ਕੁਝ ਨੌਜਵਾਨ ਜਿਹੜੇ ਨੇ ਡਿਬਰੂਗੜ੍ਹ ਜੇਲ੍ਹ ਚੋਂ ਆ ਗਏ ਨੇ, ਆਪਾਂ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਹੋ ਗਏ, ਪਰ ਭਾਈ ਅਮ੍ਰਿਤਪਾਲ ਸਿੰਘ ਤੇ ਕਿਉਂ ਅਜੇ ਉਹ ਮਤਲਬ NSA ਜਾਂ ਹੋਰ ਚੀਜ਼ਾਂ ਨਹੀਂ ਹਟਾਈਆਂ ਜਾ ਰਹੀਆਂ? ਪੰਜਾਬ ਦੀਆਂ ਜੇਲ੍ਹਾਂ 'ਚ ਉਹਨਾਂ ਨੂੰ ਕਿਉਂ ਨਹੀਂ ਸ਼ਿਫਟ ਕੀਤਾ ਜਾ ਰਿਹਾ?
ਖਬਰਾਂ ਫਲੈਸ਼ ਕੀਤੀਆਂ ਜਾ ਰਹੀਆਂ ਕਿ ਭਾਈ ਅਮ੍ਰਿਤਪਾਲ ਸਿੰਘ ਤਾਂ ਜੇਲ੍ਹ ਦੇ ਵਿੱਚ ਨਸ਼ਾ ਕਰਨ ਲੱਗ ਗਏ। ਲੋਕ ਕਹਿੰਦੇ ਨੇ ਕਿ ਉਹਨੇ ਨਸ਼ਾ ਛਡਵਾਉਣ ਦੇ ਲਈ ਇੱਥੇ ਆਇਆ, ਇੱਥੇ ਕੰਮ ਕੀਤਾ, ਤੇ ਪਰ ਉਹ ਤਾਂ ਜੇਲ੍ਹ ਦੇ ਵਿੱਚ ਆਪ ਨਸ਼ੇੜੀ ਬਣ ਗਏ ਨੇ।
ਕਿਉਂਕਿ ਪਹਿਲਾਂ ਤੋਂ ਲੈ ਕੇ ਅੱਜ ਕੋਈ ਨਵੀਂ ਗੱਲ ਨਹੀਂ ਹੈਗੀ। 78 ਤੋਂ ਲੈ ਕੇ ਅਸੀਂ ਵੀ ਜੇਲ੍ਹਾਂ ਕੱਟੀਆਂ, ਅਜਮੇਰ ਜੇਲ੍ਹ ਵੀ ਰਿਹਾ, ਮੈਂ ਜੋਧਪੁਰ ਵੀ ਰਿਹਾ।
ਜੋਧਪੁਰ ਦੇ ਰਹੇ।
ਕਿਉਂਕਿ ਜਿਹੜੀ ਕਿਰਦਾਰ ਕੁਸ਼ੀ ਆ, ਤੁਸੀਂ ਇੱਥੋਂ ਤੱਕ ਅਸੀਂ ਵੇਖਿਆ ਸੀ ਸਬਜ਼ੀਆਂ ਚੋਂ ਮੇਂਗਣਾ ਵੀ ਕੱਢੀਆਂ ਬੱਕਰੀਆਂ ਦੀਆਂ।
ਹੂੰ। ਹੂੰ।
ਕਹਿੰਦਾ ਵੀ ਕੁਛ ਵੀ ਜਦੋਂ ਸਰਕਾਰ ਉਹਨੂੰ ਕੁਛ ਵੀ ਦੇ ਸਕਦੀ ਆ, ਕਿਉਂਕਿ ਸਰਕਾਰ ਨੇ ਖਾਣਾ ਤਾਂ ਸਰਕਾਰ ਹੀ ਜਾਂਦਾ ਨਾ।
ਬਿਲਕੁਲ।
ਜਦੋਂ ਕਿ ਇਹਨਾਂ ਦੀ ਕਿ ਮੈਡੀਕਲ ਡਾਕਟਰ ਤੋਂ ਪਾਸ ਹੋ ਕੇ ਖਾਣਾ ਜਾਂਦਾ, ਫਿਰ ਉਹ ਦੱਸੋ ਖਾਣਾ ਜਾਂ ਉਹ ਖਾਣੇ 'ਚ ਤਾਂ ਮਤਲਬ ਕੁਛ ਦੇ ਰਿਹਾ ਉਹਨੂੰ।
ਹੂੰ।
ਇਹ ਖਦਸ਼ਾ ਹੈ ਇੱਕ ਤੇ ਸੱਚਾ ਵੀ ਹੈ, ਕਿਉਂਕਿ ਸਰਕਾਰਾਂ ਇਹ ਸਭ ਕੁਝ ਕਰਦੀਆਂ, ਕਿਰਦਾਰ ਕੁਸ਼ੀ ਵੀ ਕਰਦੀਆਂ।
ਹੂੰ। ਹੂੰ।
ਦੇਖੋ ਜੀ, ਇਹ ਪੰਜਾਬ ਸਰਕਾਰ ਆ ਜਿਹੜੀ ਸਾਡੇ ਲੋਕਾਂ ਨੇ ਬਣਾਈ ਆ, ਅਸੀਂ ਉਦੋਂ ਵੀ ਰੌਲਾ ਪਾਉਂਦੇ ਰਹੇ ਹਾਂ ਕਿ ਭਰਾਓ ਸਾਡੀ ਇਹ ਆਪਣੀ ਨਹੀਂ ਹੈਗੀ, ਇਹ ਸਾਡੀ ਆਪਣੀ।
ਹੂੰ। ਹੂੰ।
ਜਦੋਂ ਕਿ ਤੇ NRI ਨੇ ਸਭ ਤੋਂ ਵੱਧ ਪੈਸਾ ਲਾਇਆ, ਸਾਡੇ NRI ਭਰਾਵਾਂ ਨੇ ਇਹਨੂੰ ਉਭਾਰ ਕੇ ਪੰਜਾਬ 'ਚ ਲਿਆਂਦਾ। ਅਸੀਂ ਬਦਲਾਅ ਲਿਆਉਣ, ਸਾਡਾ ਬਦਲਾਅ ਇਹ ਜਿਹਾ ਹੈ ਵੀ ਸਾਡੀ ਉਹਨੇ ਜੜੀ ਤੇਲ ਦੇਤਾ ਅੱਜ ਤੱਕ।
ਹੂੰ।
ਸੋ ਇਹ ਸਾਡੇ ਲਈ ਇਹ ਆਮ ਆਦਮੀ ਪਾਰਟੀ ਸਭ ਤੋਂ ਵੱਡਾ ਖਤਰਾ, RSS ਦਾ ਦੂਜਾ ਕੇਡਰ ਆ ਇਹ, ਇਹਦਾ ਥਿੰਕ ਟੈਂਕ ਆ ਜਿਹੜਾ ਕੇਜਰੀਵਾਲ ਆ।
ਹੂੰ। ਹੂੰ।
ਸਾਨੂੰ ਇਸ ਕਰਕੇ ਇਹਦੇ ਤੋਂ ਬਚਾਅ, ਸਿੱਖਾਂ ਨੂੰ ਪਛਾਣ ਹਟ ਕੇ ਆਪਣੀ ਸਿੱਖ ਸਿਆਸਤ ਵੱਲ ਉੱਭਰਨਾ ਮੁੜਨਾ ਚਾਹੀਦਾ।
ਜਿਹੜਾ ਗ੍ਰਹਿ ਮੰਤਰੀ ਆ ਦੇਸ਼ ਦਾ, ਬਹੁਤ ਵੱਡੀ ਇੱਕ ਕੁਰਸੀ ਤੇ ਬੈਠਾ ਆ, ਇੱਕ ਛੋਟੀ ਕੁਰਸੀ ਨਹੀਂ ਜਿੱਥੇ ਬੈਠਾ ਆ ਉਹ, ਦੇਸ਼ ਦਾ ਗ੍ਰਹਿ ਮੰਤਰੀ ਆ।
ਹੂੰ। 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 ਜੀ।
ਉਹ ਕਹਿੰਦਾ ਵੀ ਮੈਂ ਜਿਹੜਾ ਭਿੰਡਰਾਂ ਵਾਲਾ ਬਣੇਗਾ ਮੈਂ ਉਹਨੂੰ ਕੁਚਲ ਦਿਆਂਗਾ, ਮੈਂ ਉਹਨਾਂ ਨੂੰ ਉੱਠਣ ਨਹੀਂ ਦਿਆਂਗਾ।
ਹੂੰ। ਬਿਲਕੁਲ। ਜੀ।
ਭਿੰਡਰਾਂ ਵਾਲਾ ਬਾਨਾ ਕੋਈ ਸਾਡੇ ਵਾਸਤੇ ਉਹ ਪਾਪ ਨਹੀਂ ਹੈਗਾ।
ਹੂੰ।
ਇਹ ਘਰ ਘਰ ਭਿੰਡਰਾਂ ਵਾਲਾ ਬੈਠਾ। ਮੈਂ ਗ੍ਰਹਿ ਮੰਤਰੀ ਨੂੰ ਕਹਿਣਾ ਚਾਹੁੰਦਾ, ਮੈਂ ਉਹਨੂੰ ਕਹਿਣਾ ਵੀ ਹਰ ਥਾਂ ਤੇ ਅੱਜ ਜਿੱਥੇ ਜਿੱਥੇ ਵੀ ਸਿੱਖ ਬੈਠੇ ਆ, ਸਾਰੇ ਭਿੰਡਰਾਂ ਵਾਲੇ ਹੀ ਆ ਦੇਸ਼ ਆਪਣੇ ਪੰਜਾਬ ਦੇ ਵਿੱਚ।
ਹੂੰ। ਹੂੰ।
ਇਹਦਾ ਮਤਲਬ ਜੇ ਸਾਡੇ 4 ਹੋਰ ਖੜੇ ਹੁੰਦੇ ਤੇ 4 ਹੋਰ MP ਜਿੱਤਦੇ ਸੀ।
ਜੀ।
ਇਹ ਸਾਡੀ ਨਲਾਇਕੀ ਹੈ, ਉਦੋਂ ਮੰਨੇ ਨਹੀਂ।
ਹੂੰ। ਹੂੰ।
ਅੱਜ ਅਸੀਂ ਕਹਿੰਦੇ ਆ ਕਿ ਉਹ ਫਲਾਣਿਆਂ ਦੇ ਇੰਨੇ ਹੋ ਗਏ, ਇਹ ਸਾਡੇ ਹੋਣੇ ਸੀ, ਅੱਜ 6-7 MP ਸਾਡੇ ਹੋਣੇ ਸੀ।
ਹੂੰ।
ਔਰ ਲੋਕ ਫੈਸਲਾ ਕਰ ਦੇਣਗੇ 27 ਚ ਕਿ ਕੌਣ ਪੰਥ ਹੈ ਤੇ ਕੌਣ ਕੀ ਹੈ।
ਜੀ। ਬਿਲਕੁਲ ਜੀ।
ਅਸੀਂ ਤੇ ਇਹ ਕਹਿਣਾ ਚਾਹੁੰਦੇ ਵੱਧ ਤੋਂ ਵੱਧ ਇਹਦੇ ਨਾਲ ਵੀ ਜੁੜੋ ਤੇ ਵੱਧ ਤੋਂ ਵੱਧ।
ਹੂੰ। ਤੇ ਵੀਰ ਸਾਡਾ ਪ੍ਰਧਾਨ ਮੰਤਰੀ ਆ ਗਿਆ ਪੰਜਾਬ ਦੀਆਂ ਜੇਲ੍ਹਾਂ 'ਚ ਤੇ ਮੁਲਾਕਾਤ ਹੋਈ ਏ, ਕਿਵੇਂ ਚੜ੍ਹਦੀ ਕਲਾ ਸਿੰਘ ਕੀ ਕਹਿੰਦਾ?
ਹਾਂਜੀ, ਆ ਗਿਆ। ਮੁਲਾਕਾਤ ਅਸੀਂ ਕਰ ਰਹੇ ਹਾਂ ਪਰਸੋਂ। ਐ ਚੜ੍ਹਦੀ ਕਲਾ ਉਹਦਾ ਉਸੇ ਤਰ੍ਹਾਂ ਹੀ ਗੱਜਦਾ ਜਿਵੇਂ ਇੱਥੇ ਗੱਜਦਾ ਹੈ।
ਅੱਛਾ, ਕੀ ਆਂਦਾ, ਸਾਥ ਦਿਓ, ਤਗੜੇ ਹੋ ਗਏ।
ਹਾਂਜੀ ਹਾਂਜੀ, ਤਗੜੇ ਹੋ ਗਏ, ਤਗੜੇ ਹੋ ਗਏ।
ਅੱਛਾ।
ਹਾਂਜੀ ਹਾਂਜੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਅੱਜ ਖਾਲਸੇ ਦੀ ਸਾਜਨਾ ਦਿਵਸ ਹੈ ਔਰ ਤਖਤ ਦਮਦਮਾ ਸਾਹਿਬ ਅੱਜ ਸੰਗਤਾਂ ਹੁੰਮ ਹੁਮਾ ਕੇ ਪੁੱਜ ਰਹੀਆਂ ਹੈ। ਤੇ ਵਾਰਸ ਪੰਜਾਬ ਦੀ ਜਥੇਬੰਦੀ ਦੀ ਗੱਲ ਕਰੀਏ ਤੇ ਜੀਰੇ ਹਲਕੇ ਤੋਂ ਸੈਂਕੜੇ ਗੱਡੀਆਂ ਦਾ ਕਾਫਲਾ ਅੱਜ ਜੀਰੇ ਮੰਡੀ ਤੋਂ ਰਵਾਨਾ ਹੋਣ ਜਾ ਰਿਹਾ ਹੈ। ਆ ਜੀਰੇ ਹਲਕੇ ਦੇ ਨਾਮਵਰ ਚਿਹਰੇ ਜਿਹੜੇ ਸਾਡੇ ਨਾਲ ਨੇ, ਜਥੇਬੰਦੀ ਦੇ ਸੀਨੀਅਰ ਆਗੂ ਸਾਰੇ ਨਾਲ ਨੇ, ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਕਰਦੇ ਹਾਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਵੇਖਦੇ ਹਾਂ ਤਖਤ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਅੱਜ ਜਿੱਥੇ ਸੰਗਤਾਂ ਹੁੰਮ ਹੁਮਾ ਕੇ ਪੁੱਜ ਰਹੀਆਂ, ਉੱਥੇ ਸਿਆਸੀ ਪਾਰਟੀਆਂ ਆਪਣੀਆਂ ਕਾਨਫਰੰਸ ਵੀ ਕਰ ਰਹੀਆਂ। ਕੀ ਤੁਹਾਡੀ ਵੀ ਉੱਥੇ ਕੋਈ ਕਾਨਫਰੰਸ ਹੋਣ ਜਾ ਰਹੀ ਹੈ?
ਬਿਲਕੁਲ ਮੱਖੂ ਸਾਹਿਬ, ਸਭ ਤੋਂ ਪਹਿਲਾਂ ਮੈਂ ਦੇਸ਼ ਵਿਦੇਸ਼ ਔਰ ਪੰਜਾਬ ਦੇ ਸਾਰੇ ਹੀ ਵਾਸੀਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਵਧਾਈ ਦਿੰਦਾ ਮੈਂ ਖਾਲਸਾ ਦਿਵਸ ਤੇ ਸੰਗਤ ਨੂੰ, ਜੋ ਸਾਡੇ ਅੱਜ ਸਿੱਖਾਂ ਦਾ ਇੱਕ ਨਵਾਂ ਸਾਲ ਹੈ ਜਿਵੇਂ। ਤੇ ਅਸੀਂ ਮੱਖੂ ਸਾਹਿਬ, ਤੁਸੀਂ ਜਿਵੇਂ ਗੱਲ ਕਰ ਰਹੇ ਹੋ, ਅਸੀਂ ਅੱਜ ਵਿਸਾਖੀ ਜਿਹੜੀ ਤਲਵੰਡੀ ਸਾਬੋ ਜਿਹੜੇ ਇੱਥੇ ਦਮਦਮਾ ਸਾਹਿਬ ਪਹੁੰਚ ਰਹੀ ਹੈ ਸੰਗਤ, ਉੱਥੇ ਜਿਹੜੀ ਵੱਖ-ਵੱਖ ਪਾਰਟੀਆਂ ਕਾਨਫਰੰਸ ਕਰ ਰਹੀਆਂ ਨੇ, ਉੱਥੇ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਵੱਲੋਂ ਵੀ ਜੋ ਅਸੀਂ ਉੱਥੇ ਪ੍ਰੋਗਰਾਮ ਰੱਖਿਆ ਗਿਆ ਹੈ। ਤੁਸੀਂ ਵੇਖ ਹੀ ਰਹੇ ਹੋ ਸਮੇਂ ਨਾਲ ਜੋ ਸਾਡੇ ਪੰਥਕ ਪਾਰਟੀ ਜੋ ਆਪਣੇ ਨੁਮਾਇੰਦੇ, ਉਹਨਾਂ ਨੇ ਸਮੇਂ ਨਾਲ ਕਿਤੇ ਨਾ ਕਿਤੇ ਜਿਹੜੀਆਂ ਮੁਸ਼ਕਲਾਂ ਆਈਆਂ ਤੇ ਸਾਨੂੰ ਸਮੇਂ ਨਾਲ ਪੰਜਾਬ ਦੇ ਲੋਕਾਂ ਨੇ ਇੱਕ ਨਵੀਂ ਪਾਰਟੀ ਦਾ ਆਗਾਜ਼ ਕੀਤਾ। ਤਾਂ ਉੱਥੇ ਅੱਜ ਜਿਹੜੀ ਪਾਰਟੀ ਵੱਲੋਂ ਜਿਹੜਾ ਪ੍ਰੋਗਰਾਮ ਲਿਖਿਆ ਗਿਆ, ਉਹਦੇ ਵਿੱਚ ਜਿਹੜੇ ਸਾਡੇ ਜੀਰੇ ਹਲਕੇ ਤੋਂ ਜਿਹੜੇ ਵੀਰ ਨੇ, ਜਿਹੜੇ ਪੰਥਕ ਸੋਚ ਰੱਖਦੇ ਆ, ਉਹ ਅੱਜ ਇੱਕ ਸਾਰੇ ਇਕੱਠੇ ਹੋ ਕੇ ਅਸੀਂ ਜਿਹੜਾ ਉੱਥੇ ਰਵਾਨਾ ਹੋ ਜਾ ਰਹੇ ਹਾਂ।
ਸਰਪੰਚ ਸਾਹਿਬ, ਕੋਈ ਉੱਥੇ ਪੰਥਕ ਫੈਸਲੇ ਵੀ ਹੋਣਗੇ ਕਿ ਦੂਜੀਆਂ ਕਾਨਫਰੰਸਾਂ ਵਾਂਗੂ ਇੱਕ ਇਕੱਠ ਹੋਏਗਾ ਤੇ ਇੱਕ ਮੀਡੀਆ 'ਚ ਆ ਕੇ ਤੇ ਉਹ ਜਿਵੇਂ ਦੂਜੀਆਂ ਪਾਰਟੀਆਂ ਇੱਕ ਇਕੱਠ ਵਿਖਾਉਂਦੀਆਂ ਨੇ, ਕੋਈ ਉੱਥੇ ਕੋਈ ਪੰਥਕ ਫੈਸਲੇ ਵੀ ਹੋਣਗੇ? ਵੇਖੋ, ਇਕੱਠ ਹੁੰਦੇ ਨੇ, ਪਰ ਮੈਂ ਵੇਖਦਾ ਇਕੱਠਾਂ ਕੋਈ ਪੰਥਕ ਫੈਸਲੇ ਨਹੀਂ ਹੁੰਦੇ।
ਬਿਲਕੁਲ ਮੱਖੂ ਸਾਹਿਬ, ਦੇਖੋ ਜੋ ਸਮੇਂ ਦੀ ਲੋੜ ਆ, ਦੇਖੋ ਜੇ ਪਾਰਟੀ ਦਾ ਜਿਹੜਾ ਇਹ ਆਗਾਜ਼ ਕੀਤਾ ਗਿਆ ਤੇ ਉਹ ਵੀ ਇੱਕ ਸਮੇਂ ਦੀ ਲੋੜ ਸੀ, ਇਹਦਾ ਕੋਈ ਲੋੜ ਨਹੀਂ ਸੀ, ਪਾਰਟੀਆਂ ਦਾ ਅੱਗੇ ਬਹੁਤ ਹੀ ਜਿਹੜੀਆਂ ਬਣ ਚੁੱਕੀਆਂ ਨੇ। ਪਰ ਸਮੇਂ ਦੇ ਹਾਲਾਤਾਂ ਨੂੰ ਵੇਖ ਕੇ ਜੋ ਅੱਜ ਸੰਗਤ ਦੇ ਜਿਹੜੀ ਸੀ ਉਹਨਾਂ ਦੇ ਵਿਚਾਰ ਕਰਕੇ ਪਾਰਟੀ ਦਾ ਜਿਹੜਾ ਅਨਾਉਂਸ ਕੀਤਾ ਗਿਆ, ਔਰ ਅੱਜ ਜਿਹੜਾ ਉੱਥੇ ਜਿਹੜੇ ਵਿਚਾਰ ਕੀਤੀ ਜਾਣੀ ਉਹ ਇਸੇ ਗੱਲਾਂ ਤੇ ਹੋਣੀ ਹੈ ਵੀ ਜੋ ਸਾਡੇ ਪੰਥਕ ਮੁੱਦੇ ਨੇ, ਜੋ ਕੌਮ ਦੇ ਸਾਡੇ ਅੱਜ ਸਿੱਖ ਕੌਮ ਦੇ ਉਹ ਨਿਰਾਸ਼ਤਾ ਦੇ ਵਿੱਚ ਆ, ਤੇ ਸਾਨੂੰ ਉੱਥੇ ਕਿਹੜੇ ਮੁੱਦਿਆਂ ਤੇ ਲੜਾਈ ਲੜਨੀ ਚਾਹੀਦੀ ਹੈ ਔਰ ਕਿਵੇਂ ਅਸੀਂ ਲੜ ਸਕਦੇ, ਉੱਥੇ ਸਾਰੇ ਹੀ ਜਿਹੜੀ ਸੰਗਤ ਨਾਲ ਵਿਚਾਰ ਕਰਕੇ ਜੋ ਉੱਥੇ ਪ੍ਰੋਗਰਾਮ ਦਿੱਤੇ ਜਾਣਗੇ।
ਕੁਝ ਨੌਜਵਾਨ ਜਿਹੜੇ ਨੇ ਡਿਬਰੂਗੜ੍ਹ ਜੇਲ੍ਹ ਚੋਂ ਆ ਗਏ ਨੇ, ਆਪਾਂ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਹੋ ਗਏ, ਪਰ ਭਾਈ ਅਮ੍ਰਿਤਪਾਲ ਸਿੰਘ ਤੇ ਕਿਉਂ ਅਜੇ ਉਹ ਮਤਲਬ NSA ਜਾਂ ਹੋਰ ਚੀਜ਼ਾਂ ਨਹੀਂ ਹਟਾਈਆਂ ਜਾ ਰਹੀਆਂ ਪੰਜਾਬ ਦੀਆਂ ਜੇਲ੍ਹਾਂ 'ਚ, ਉਹਨਾਂ ਨੂੰ ਕਿਉਂ ਨਹੀਂ ਸ਼ਿਫਟ ਕੀਤਾ ਜਾ ਰਿਹਾ?
ਵੀਰ ਜੀ, ਆਪਾਂ ਸਾਰੇ ਜਾਣਦੇ ਹੀ ਹੈਗੇ ਜੋ ਕਿ ਜੋ ਵੀ ਹੋ ਰਿਹਾ 2 ਸਾਲ ਤੋਂ ਪਿੱਛੇ ਆਪਾਂ ਵੇਖ ਰਹੇ ਹਾਂ। ਪਹਿਲੋਂ ਵੀ ਚਲੋ ਇਹ ਤੇ ਨਵੀਂ ਗੱਲ ਨਹੀਂ, ਸਿੱਖਾਂ ਦੇ ਸ਼ੁਰੂ ਤੋਂ ਹੀ ਤਸ਼ੱਦਦ ਹੋ ਰਿਹਾ, ਪਰ ਉਹ ਤਾਂ ਚਲੋ ਜਿਹੜੇ ਸਾਡੀ ਜਾਂ ਕਹਿੰਦੇ ਵੀ ਅੱਜ ਜਿਹੜੀ ਨੌਜਵਾਨ ਪੀੜ੍ਹੀ ਦੇ ਸਾਹਮਣੇ ਜਿਹੜਾ ਇਹ ਆਪਣੇ ਸਾਹਮਣੇ ਹੋਇਆ, ਜੋ ਜਿਹੜੇ ਨੌਜਵਾਨ ਸਿੱਖਾਂ ਨੂੰ ਜਿਹੜਾ ਉਹ ਇੱਕ ਸਰਕਾਰ ਨੇ ਧੱਕੇ ਨਾਲ ਜਿਹੜਾ ਵੀ ਉਹ ਸਾਡੀ ਆਵਾਜ਼ ਬੰਦ ਕਰਨਾ ਚਾਹੁੰਦੀ ਹੈ ਵੀ ਤੁਸੀਂ ਆਪਦੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ। ਔਰ ਜੋ ਵੇਖੋ, ਜਿਹੜੀ ਗੱਲ ਹੋਈ, ਵੈਸੇ ਤਾਂ ਉਹਨਾਂ ਨੂੰ ਆ ਜਾਣਾ ਚਾਹੀਦਾ ਸੀ, ਪਰ ਚਲੋ ਜਿਹੜੇ ਵਕੀਲ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਸੀ ਵੀ ਸ਼ਾਇਦ ਉਹ ਕਹਿੰਦੇ ਵੀ ਉਹਨਾਂ ਦੀ ਗ੍ਰਿਫਤਾਰੀ ਲੇਟ ਹੋਈ ਹੈ ਤੇ ਉਹਦੇ ਕਰਕੇ ਉਹਨਾਂ ਨੂੰ ਕੋਈ 10 ਦਿਨ ਵੱਧ ਲੱਗਣਗੇ। ਇਸ ਕਰਕੇ ਵੀ ਵਾਹਿਗੁਰੂ ਕਿਰਪਾ ਕਰੇ, ਉਹ ਵੀ ਇਸ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਵੀ ਪੰਜਾਬ ਦੇ ਵਿੱਚ
ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ ਇਹ ਦੂਜੀ ਇਕੱਤਰਤਾ ਹੈ। ਇਸ ਤੋਂ ਪਹਿਲਾਂ ਇੱਕ ਮਾਘੀ ਦੇ ਉੱਤੇ ਇਕੱਤਰਤਾ ਕੀਤੀ ਗਈ ਤੇ ਜਦੋਂ ਮਾਘੀ ਦੀ ਇਕੱਤਰਤਾ ਸੀ, ਉਸ ਤੋਂ ਐਨ ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਹੋਣਾਂ ਤੇ ਯੂਆਪਾ ਲਾ ਦਿੱਤਾ ਗਿਆ। ਹੁਣ ਵਾਲੀ ਇਕੱਤਰਤਾ ਆ, ਹੁਣ ਵਾਲੀ ਇਕੱਤਰਤਾ ਤੋਂ ਐਨ ਪਹਿਲਾਂ ਟੀਵੀ ਦੇ ਉੱਤੇ, ਮੀਡੀਆ ਦੇ ਉੱਤੇ ਖਬਰਾਂ ਫਲੈਸ਼ ਕੀਤੀਆਂ ਜਾ ਰਹੀਆਂ ਕਿ ਭਾਈ ਅਮ੍ਰਿਤਪਾਲ ਸਿੰਘ ਤਾਂ ਜੇਲ੍ਹ ਦੇ ਵਿੱਚ ਨਸ਼ਾ ਕਰਨ ਲੱਗ ਗਏ। ਲੋਕ ਕਹਿੰਦੇ ਨੇ ਕਿ ਉਹਨੇ ਨਸ਼ਾ ਛਡਵਾਉਣ ਦੇ ਲਈ ਇੱਥੇ ਆਇਆ, ਇੱਥੇ ਕੰਮ ਕੀਤਾ, ਤੇ ਪਰ ਉਹ ਤਾਂ ਜੇਲ੍ਹ ਦੇ ਵਿੱਚ ਆਪ ਨਸ਼ੇੜੀ ਬਣ ਗਏ ਨੇ।
ਬਿਲਕੁਲ ਜੀ, ਵੇਖੋ ਤੁਸੀਂ ਵੇਖ ਰਹੇ ਹੋ ਸਮੇਂ ਨਾਲ ਜਦੋਂ ਦੇ ਭਾਈ ਸਾਹਿਬ ਜਿਹੜੀ ਇੱਥੇ ਮੁਹਿੰਮ ਸ਼ੁਰੂ ਕੀਤੀ ਉਹਨਾਂ ਨੇ ਖਾਲਸਾ ਵਹੀਰ ਦੇ ਰੂਪ ਦੇ ਵਿੱਚ, ਤਾਂ ਮੈਂ ਕਹਾਂਗਾ ਉਦੋਂ ਤੋਂ ਹੀ ਜਿਹੜੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਕਿਉਂਕਿ ਤੁਸੀਂ ਅੱਜ ਕੱਲ੍ਹ ਨੌਜਵਾਨ ਵੀਰ ਜਿਹੜੇ ਆ ਸਾਡੇ ਬੜੇ ਹੀ ਸੂਝਵਾਨ ਹੋ ਚੁੱਕੇ ਔਰ ਸਮਝ ਰਹੇ ਆ। ਵੇਖੋ, ਇੱਕ ਬੰਨੇ ਤਾਂ ਜਿਹੜੇ ਇਨਸਾਨ ਨੇ ਆ ਕੇ ਉਹਨੇ ਇੱਕ ਦਰਦ ਸਮਝ ਕੇ ਆਵਾਜ਼ ਹੋਕਾ ਦਿੱਤਾ ਔਰ ਉਹਨੂੰ ਬਦਨਾਮ ਵੇਖੋ ਕਿੱਥੇ ਕਿ ਉਹਨੂੰ ਕਹਿ ਜਾਂਦੇ ਉਹੀ ਨਸ਼ਾ ਕਰਨ ਲੱਗ ਗਿਆ। ਵੇਖੋ, ਇੱਕ ਤਾਂ ਦੁਕਾਨ ਤੇ ਤਾਂ ਸਭ ਸਾਡੇ ਜਿਹੜੇ ਅੱਜ ਕੱਲ੍ਹ ਨੌਜਵਾਨ ਵੀਰ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ, ਪਰ ਦੂਜੀ ਇੱਕ ਗੱਲ ਕਰੀਏ, ਜੇ ਸਰਕਾਰ ਨੂੰ ਪੁੱਛੀਏ, ਤੁਸੀਂ ਤਾਂ ਉੱਥੇ ਲਿਖਦੇ ਹੋ ਸੁਧਾਰ ਘਰ, ਤੇ ਸ਼ਰਮ ਨਹੀਂ ਆਉਂਦੀ ਉਹਨਾਂ ਲੋਕਾਂ ਨੂੰ ਸਵਾਲ ਕਰੋ ਵੀ ਤੁਸੀਂ ਕਹਿੰਦੇ ਹੋ ਵੀ ਉਹ ਜਾ ਕੇ ਜੇਲ੍ਹ ਦੇ ਵਿੱਚ ਜਿਹੜਾ ਮਤਲਬ ਉਹ ਨਸ਼ਾ ਕਰਨ ਲੱਗ ਗਏ, ਤੇ ਇਹਦਾ ਮਤਲਬ ਤਾਂ ਫਿਰ ਤੁਸੀਂ ਜੇਲ੍ਹ ਦੇ ਵਿੱਚ ਨਸ਼ਾ ਲੋਕ ਕਰਵਾ ਰਹੇ ਲੋਕਾਂ ਨੂੰ। ਦੂਸਰੇ ਬੰਨੇ ਮੱਖੂ ਸਾਹਿਬ, ਜੇ ਇਹ ਗੱਲਾਂ ਕਰ ਰਹੇ ਆ ਜਿਹੜੇ ਲੋਕ ਕਰ ਰਹੇ, ਉਹ ਕਿਹੜੇ ਮਤਲਬ ਇਹ ਗੱਲਾਂ ਕਿੱਥੋਂ ਕਰ ਰਹੇ ਆ? ਕਿਸੇ ਦੀ ਕੋਈ ਸਟੇਟਮੈਂਟ ਨਹੀਂ। ਉਹ ਗੱਲ ਕਰ ਰਹੇ ਆ ਜੀ ਸਾਨੂੰ ਕਿਸੇ ਸਿੰਘਾਂ ਦੱਸਿਆ, ਕਿਸੇ ਦਾ ਨਾਂ ਲੈ ਦਿਓ ਜੀ। ਵੇਖੋ, ਇਹ ਬਹੁਤ ਮਾੜੀ ਪਿਰਤ ਆ, ਇਹ ਨਹੀਂ ਪੈਣੀ ਚਾਹੀਦੀ। ਜਿਹੜਾ ਅੱਜ ਇਹ ਲੋਕ ਇਹ ਗੱਲਾਂ ਕਰਕੇ ਸਾਡਾ ਇੱਕ ਬਹੁਤ ਹੀ ਪੱਧਰ ਨੀਵਾਂ ਕੀਤਾ ਲੋਕਾਂ ਦਾ, ਪਰ ਇਹ ਸਾਡੇ ਪੰਜਾਬ ਦਾ ਜਾਂ ਸਾਡੇ ਦੇਸ਼ ਦਾ ਜਿਹੜਾ ਨਾ, ਇਸੇ ਕਰਕੇ ਜਿਹੜਾ ਸਾਡਾ ਭਵਿੱਖ ਹੈ ਉਹ ਖਤਰੇ 'ਤੇ ਆ।
ਬਿਲਕੁਲ ਜੀ। ਹਾਂਜੀ ਮਨੇ ਸਾਹਿਬ, ਕੀ ਕਹਿਣਾ ਚਾਹੁੰਦੇ ਜੀ? ਖਡੂਰ ਸਾਹਿਬ ਹਲਕੇ ਦੇ ਲੱਖਾਂ ਲੋਕਾਂ ਨੇ ਐਡੀ ਲੀਡ ਤੇ ਜਿਤਾਇਆ ਵੀ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਸਭ ਤੋਂ ਵੱਧ ਵੋਟਾਂ ਤੇ ਜਿੱਤੇ, ਪਰ ਅੱਜ ਇੰਨਾ ਲੰਮਾ ਸਮਾਂ ਹੋ ਗਿਆ, ਹਾਲਾਂਕਿ ਉਹਨਾਂ ਦੇ ਸਾਥੀਆਂ ਨੂੰ ਭੇਜ ਦਿੱਤਾ ਗਿਆ ਹੈ, ਮੈਂਬਰ ਪਾਰਲੀਮੈਂਟ ਹੋਣ ਦੇ ਬਾਵਜੂਦ ਵੀ ਉਹ ਉਹਨਾਂ ਨੂੰ ਬਾਹਰ ਨਹੀਂ ਭੇਜਿਆ ਜਾ ਰਿਹਾ, ਨਾ ਉੱਥੇ ਆਪਾਂ ਵੇਖਿਆ ਲੋਕ ਸਭਾ 'ਚ ਬੋਲਣ ਦਾ ਮੌਕਾ ਦਿੱਤਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਦਿਵਸ ਤੇ ਸਮੁੱਚੀ ਸੰਗਤ ਨੂੰ ਵਧਾਈ ਵੀ ਦਿੰਦੇ ਆ। ਜਿਵੇਂ ਮੱਖੂ ਸਾਹਿਬ ਤੁਸੀਂ ਕਿਹਾ ਵੀ ਉਹਨੂੰ ਪੰਜਾਬ ਸ਼ਿਫਟ ਕਿਉਂ ਨਹੀਂ ਕੀਤਾ ਜਾ ਰਿਹਾ ਜਾਂ ਬਾਕੀਆਂ ਦੀ ਐਨਐਸਏ ਟੁੱਟ ਗਈ ਆ, ਕਿਉਂਕਿ ਪਹਿਲਾਂ ਤੋਂ ਲੈ ਕੇ ਅੱਜ ਕੋਈ ਨਵੀਂ ਗੱਲ ਨਹੀਂ ਹੈਗੀ। 78 ਤੋਂ ਲੈ ਕੇ ਅਸੀਂ ਵੀ ਜੇਲ੍ਹਾਂ ਕੱਟੀਆਂ, ਅਜਮੇਰ ਜੇਲ੍ਹ ਵੀ ਰਿਹਾ, ਮੈਂ ਜੋਧਪੁਰ ਵੀ ਰਿਹਾ। ਕਿਉਂਕਿ ਜਿਹੜੀ ਕਿਰਦਾਰ ਕੁਸ਼ੀ ਆ, ਤੁਸੀਂ ਇੱਥੋਂ ਤੱਕ ਅਸੀਂ ਵੇਖਿਆ ਸੀ ਸਬਜ਼ੀਆਂ ਚੋਂ ਮੇਂਗਣਾਂ ਵੀ ਕੱਢੀਆਂ ਬੱਕਰੀਆਂ ਦੀਆਂ। ਕਹਿੰਦਾ ਵੀ ਕੁਛ ਵੀ ਜਦੋਂ ਸਰਕਾਰ ਉਹਨੂੰ ਕੁਛ ਵੀ ਦੇ ਸਕਦੀ ਆ, ਕਿਉਂਕਿ ਸਰਕਾਰ ਨੇ ਖਾਣਾ ਤਾਂ ਸਰਕਾਰ ਹੀ ਜਾਂਦਾ ਨਾ।
ਬਿਲਕੁਲ।
ਜਦੋਂ ਕਿ ਇਹਨਾਂ ਦੀ ਕਿ ਮੈਡੀਕਲ ਡਾਕਟਰ ਤੋਂ ਪਾਸ ਹੋ ਕੇ ਖਾਣਾ ਜਾਂਦਾ, ਫਿਰ ਉਹ ਦੱਸੋ ਖਾਣਾ ਜਾਂ ਉਹ ਖਾਣੇ 'ਚ ਤਾਂ ਮਤਲਬ ਕੁਛ ਦੇ ਰਿਹਾ ਉਹਨੂੰ। ਇਹ ਖਦਸ਼ਾ ਇੱਕ ਤੇ ਸੱਚਾ ਵੀ ਆ, ਕਿਉਂਕਿ ਸਰਕਾਰਾਂ ਇਹ ਸਭ ਕੁਝ ਕਰਦੀਆਂ, ਕਿਰਦਾਰ ਕੁਸ਼ੀ ਵੀ ਕਰਦੀਆਂ। ਤੇ ਸਾਡੀ ਸਿੱਖ ਕੌਮ ਨੂੰ ਜਿਹੜਾ ਵੀ ਕੋਈ ਲੀਡਰ, ਪਹਿਲੀ ਗੱਲ ਤਾਂ ਇਹ ਵੀ ਜਿਹੜੀ ਸਾਡੀ ਪਹਿਲੀ ਸਿੱਖ ਸਿਆਸਤ ਸੀ, ਲੀਡਰਸ਼ਿਪ ਸੀ, ਚਾਹੇ ਉਹ ਕਾਂਗਰਸ ਸੀ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਬੀਜੇਪੀ ਕੋਈ ਵੀ ਪਾਰਟੀ ਸੀ, ਉਹਨਾਂ ਨੇ ਸਾਡੀ ਲੀਡਰਸ਼ਿਪ ਨੌਜਵਾਨ ਪੀੜ੍ਹੀ ਉੱਭਰਨ ਨਹੀਂ ਦਿੱਤੀ।
ਚਾਹੇ ਉਹ ਟੌਹੜਾ ਸਾਹਿਬ ਤੋਂ ਲੈ ਕੇ ਲਾ ਲਓ, ਉਹਦੇ ਮੁਕਾਬਲੇ ਜੋ ਸੰਤ ਜਰਨੈਲ ਸਿੰਘ ਨੇ ਫੈਡਰੇਸ਼ਨ ਖੜੀ ਕੀਤੀ, ਸਿੱਖ ਰਿਹਾਵਲ ਦਸਤਾ ਸੀ ਜਿਹੜਾ, ਉਹਨੂੰ ਮਾਤ ਕਰਨ ਲਈ, ਉਹਨੂੰ ਕਹਿ ਲਓ ਵੀ ਡਾਊਨ ਕਰਨ ਲਈ ਇਹਨਾਂ ਨੇ ਯੂਥ ਵਿੰਗ ਖੜਾ ਕੀਤਾ ਸੀ ਅਕਾਲੀ ਦਲ ਨੇ, ਜਿਸ ਦੇ ਪ੍ਰਧਾਨ ਚੰਦੂ ਮਾਜਰਾ ਸਾਹਿਬ ਬਣੇ ਸੀ। ਉਸ ਤੋਂ ਬਾਅਦ ਅੱਜ ਕਰਦਿਆਂ ਚੱਲਦਿਆਂ ਚੱਲਦਿਆਂ ਕਹਿ ਲਓ ਵੀ ਸਾਡੀ ਜਿਹੜੀ ਫੈਡਰੇਸ਼ਨ ਸੀ, ਉਹਦੇ ਕੁਝ ਆਗੂਆਂ ਨੂੰ ਖਰੀਦਿਆ ਵੀ ਗਿਆ। ਕਹਿ ਲਓ ਖਰੀਦਿਆ ਕਿ ਜਦੋਂ ਉਹਨੂੰ ਲਾਲਚ ਦਿੱਤੇ ਗਿਆ, ਉਹ ਸਾਡੇ ਜਿਹੜੇ ਉਹ ਛੱਡ ਕੇ, ਸਾਡੀ ਸੰਤ ਜਰਨੈਲ ਸਿੰਘ ਸੋਚ ਛੱਡ ਕੇ, ਸਿੱਖ ਸੋਚ ਛੱਡ ਕੇ ਉਹ ਉਹਨਾਂ ਦੇ ਪਾਲੇ ਵਿੱਚ ਚਲੇ ਗਏ। ਕਿਉਂਕਿ ਸਰਕਾਰਾਂ ਸਭ ਕੁਝ ਕਰਦੀਆਂ ਜੀ, ਇਹ ਜ਼ਹਿਰਾਂ ਵੀ ਖਵਾਉਣਗੀਆਂ, ਇਹ ਕੱਚ ਵੀ ਖਵਾਉਣਗੀਆਂ, ਇਹ ਖਾਣਿਆਂ 'ਚ ਬਹੁਤ
ਤੰਬਾਕੂ ਦਾ ਜ਼ਿਕਰ ਵੀ ਹੋਇਆ, ਇਹਨਾਂ ਨੇ ਉੱਥੇ ਭੁੱਖ ਹੜਤਾਲ ਵੀ ਰੱਖੀ ਸੀ ਵੀ ਸਾਡੀ ਰੋਟੀ ਦੇ ਵਿੱਚ ਸਬਜ਼ੀ ਤੰਬਾਕੂ ਦਾ ਵੀ ਸੇਵਨ।
ਬਿਲਕੁਲ ਜੀ, ਆਉਂਦਾ ਜੀ, ਅਸੀਂ ਵੀ ਵੇਖਦੇ ਰਹੇ ਹਾਂ ਇਹ ਜੇਲ੍ਹਾਂ 'ਚ, ਕਿਉਂਕਿ ਉੱਥੇ ਕੋਈ ਸਾਡੇ ਸਿੱਖ ਕੈਦੀ ਤਾਂ ਹੈ ਨਹੀਂ ਵੀ ਜਿਹੜੇ ਖਾਣਾ ਬਣਾ ਕੇ ਦੇਣਗੇ। ਸਾਰੇ ਸਭ ਸਿੱਖ ਸੋਚ ਦੇ ਐਂਟੀ ਜਿਹੜੀ ਬੈਠੀ ਆ, ਚਾਹੇ ਕੋਈ ਵੀ ਆ ਉੱਥੇ, ਚਾਹੇ ਉਹ ਲੰਗਰ ਪਕਾਉਣ ਵਾਲੇ ਆ।
ਵਿਧਾਨ ਸਭਾ ਨੇ ਮਤਾ ਪਾਸ ਕਰਤਾ ਵੀ ਜਿਹਦੇ ਤੇ ਟ੍ਰਾਇਲ ਚੱਲੇਗਾ, ਅਸੀਂ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ ਦੇ ਵਿੱਚ, ਅਦਰ ਸਟੇਟ ਦੀਆਂ ਜੇਲ੍ਹਾਂ ਦੇ ਵਿੱਚ ਅਸੀਂ ਭੇਜ ਸਕਦੇ ਹਾਂ। ਇਹ ਪੰਜਾਬ ਸਰਕਾਰ ਨੇ ਮਤਾ ਪਾਇਆ।
ਵੇਖੋ ਜੀ, ਇਹ ਪੰਜਾਬ ਸਰਕਾਰ ਆ ਜਿਹੜੀ ਸਾਡੇ ਲੋਕਾਂ ਨੇ ਬਣਾਈ ਆ, ਅਸੀਂ ਉਦੋਂ ਵੀ ਰੌਲਾ ਪਾਉਂਦੇ ਰਹੇ ਆ ਕਿ ਭਰਾਓ ਸਾਡੀ ਇਹ ਆਪਣੀ ਨਹੀਂ ਹੈਗੀ, ਇਹ ਸਾਡੀ ਆਪਣੀ, ਜਦੋਂ ਕਿ ਤੇ NRI ਨੇ ਸਭ ਤੋਂ ਵੱਧ ਪੈਸਾ ਲਾਇਆ, ਸਾਡੇ NRI ਭਰਾਵਾਂ ਨੇ ਇਹਨੂੰ ਉਭਾਰ ਕੇ ਪੰਜਾਬ 'ਚ ਲਿਆਂਦਾ। ਅਸੀਂ ਬਦਲਾਅ ਲਿਆਉਣ, ਸਾਡਾ ਬਦਲਾਅ ਇਹ ਜਿਹਾ ਹੈ ਵੀ ਸਾਡੀ ਉਹਨੇ ਜੜੀ ਤੇਲ ਦੇਤਾ ਅੱਜ ਤੱਕ। ਸੋ ਇਹ ਸਾਡੇ ਲਈ ਇਹ ਆਮ ਆਦਮੀ ਪਾਰਟੀ ਸਭ ਤੋਂ ਵੱਡਾ ਖਤਰਾ, RSS ਦਾ ਦੂਜਾ ਕੇਡਰ ਆ ਇਹ, ਇਹਦਾ ਥਿੰਕ ਟੈਂਕ ਆ ਜਿਹੜਾ ਕੇਜਰੀਵਾਲ ਆ। ਸਾਨੂੰ ਇਸ ਕਰਕੇ ਇਹਦੇ ਤੋਂ ਬਚਾਅ, ਸਿੱਖਾਂ ਨੂੰ ਪਛਾਣ ਹਟ ਕੇ ਆਪਣੀ ਸਿੱਖ ਸਿਆਸਤ ਵੱਲ ਉੱਭਰਨਾ, ਮੁੜਨਾ ਚਾਹੀਦਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਉਸ ਖਾਲਸਾ ਦਿਵਸ ਦੀ ਵਧਾਈ ਦਿੰਦਾ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਠਾੜੂ ਸਾਹਿਬ, ਕੀ ਕਹਿਣਾ ਚਾਹੁੰਦੇ ਜੇ? ਪਿਛਲੇ ਦਿਨਾਂ ਦੇ ਅੰਦਰ ਆਪਾਂ ਵੇਖਿਆ ਲੋਕ ਸਭਾ ਦੇ ਵਿੱਚ ਅਮਿਤ ਸ਼ਾਹ ਦਾ ਵੀ ਬਿਆਨ ਆਉਂਦਾ ਵੀ ਜਿਹੜੇ ਮਾੜੇ ਖਾਲਿਸਤਾਨ ਦੀ ਗੱਲ ਕਰਨਗੇ, ਭਿੰਡਰਾਂਵਾਲੇ ਦੀ ਨਕਲ ਕਰਨਗੇ, ਉਹੀ ਅਸਾਮ ਦੀਆਂ ਜੇਲ੍ਹਾਂ 'ਚ ਭੇਜਾਂਗੇ। ਅੱਜ ਵੇਖੋ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਫਿਰਦੇ ਨੇ।
ਵੇਖੋ ਮਖੂ ਸਾਹਿਬ, ਉਹ ਜਿਹੜਾ ਗ੍ਰਹਿ ਮੰਤਰੀ ਆ ਦੇਸ਼ ਦਾ, ਬਹੁਤ ਵੱਡੀ ਇੱਕ ਕੁਰਸੀ ਤੇ ਬੈਠਾ ਆ, ਇੱਕ ਛੋਟੀ ਕੁਰਸੀ ਨਹੀਂ ਜਿੱਥੇ ਬੈਠਾ ਆ, ਉਹ ਦੇਸ਼ ਦਾ ਗ੍ਰਹਿ ਮੰਤਰੀ ਆ ਉਹ ਕਹਿੰਦਾ ਵੀ ਮੈਂ ਜਿਹੜਾ ਭਿੰਡਰਾਂ ਵਾਲਾ ਬਣੇਗਾ, ਮੈਂ ਉਹਨੂੰ ਕੁਚਲ ਦਿਆਂਗਾ।
ਜੀ। ਬਿਲਕੁਲ ਜੀ।
ਮੈਂ ਉਹਨਾਂ ਨੂੰ ਉੱਠਣ ਨਹੀਂ ਦਿਆਂਗਾ ਭਿੰਡਰਾਂ ਵਾਲਾ ਬਣਨਾ ਕੋਈ ਸਾਡੇ ਵਾਸਤੇ ਉਹ ਪਾਪ ਨਹੀਂ ਹੈਗਾ।
ਜੀ।
ਇਹ ਘਰ ਘਰ ਭਿੰਡਰਾਂ ਵਾਲਾ ਬੈਠਾ। ਮੈਂ ਗ੍ਰਹਿ ਮੰਤਰੀ ਨੂੰ ਕਹਿਣਾ ਚਾਹੁੰਦਾ, ਮੈਂ ਉਹਨੂੰ ਕਹਿਣਾ ਵੀ ਹਰ ਥਾਂ ਤੇ ਅੱਜ ਜਿੱਥੇ ਜਿੱਥੇ ਵੀ ਸਿੱਖ ਬੈਠੇ ਆ, ਸਾਰੇ ਭਿੰਡਰਾਂ ਵਾਲੇ ਹੀ ਆ ਦੇਸ਼ ਆਪਣੇ ਪੰਜਾਬ ਦੇ ਵਿੱਚ। ਤੇ ਤੁਸੀਂ ਕਹਿ ਰਹੇ ਹੋ ਇਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਿਹਾ, ਉਹ ਅਸੀਂ ਉਹਨੂੰ ਅੰਦਰ ਦੇ ਦਿੱਤਾ। ਪਹਿਲੀ ਤੇ ਗੱਲ, ਜਿੰਨਾ ਪੰਜਾਬ ਦੇ ਵਿੱਚ ਨਸ਼ਾ ਵੇਖ ਰਿਹਾ ਆ, ਹੁਣ ਪਿੱਛੇ ਜੇ ਵੇਖਿਆ ਆਪਾਂ, ਉਹ ਲੇਡੀਜ਼ ਫੜੀ ਗਈ ਇੱਕ ਪੁਲਿਸ ਕਾਂਸਟੇਬਲ।
ਉਹਨਾਂ ਯੁੱਧ ਚਲਾਇਆ, ਯੁੱਧ ਨਸ਼ੇ ਵਿਰੁੱਧ।
ਹਾਂ, ਉਹ ਨਾ ਉਹ ਤੁਸੀਂ ਵੇਖੋ, ਉਹਨਾਂ ਦੇ ਮੰਤਰੀਆਂ ਦਾ ਨਾਮ ਵਿੱਚ ਆ ਰਿਹਾ, ਵਿੱਚ ਮੰਤਰੀ ਵੀ ਇਨਵੋਲਵ ਇਸ ਗੱਲ ਦੇ ਵਿੱਚ।
ਅੱਛਾ।
ਤੇ ਉਹ ਨਸ਼ਾ ਜਿਹੜਾ ਪੁਲਿਸ ਵੇਚ ਰਹੀ ਆ, ਅਸੀਂ ਕਿਵੇਂ ਕਹਿੰਦੇ ਵੀ ਫਲਾਣੇ ਦਾ ਘਰ ਢਾਹ ਦਿਓ, ਉਹਦਾ ਢਾਹ ਦਿਓ? ਕੰਮ ਤਾਂ ਸਾਰਾ ਸਰਕਾਰ ਚਲਾ ਰਹੀ ਹੈ। ਕੋਈ ਇਹਨਾਂ ਕੋਲ ਪੈਸਾ ਹੈ ਨਹੀਂ ਦੇਣ ਨੂੰ, ਤਨਖਾਹਾਂ ਦੇਣ ਨੂੰ ਪੈਸਾ ਹੈ ਨਹੀਂ। ਇਹ ਸਮੈਕ ਵੇਚ ਵੇਚ ਕੇ ਮੁਲਾਜ਼ਮਾਂ ਨੂੰ ਤਨਖਾਹਾਂ ਦੇ ਰਹੇ ਨੇ।
ਅੱਛਾ।
ਮੈਂ ਜੀਰਾ ਸਾਹਿਬ, ਇੰਦਰਜੀਤ ਸਿੰਘ ਜੀਰਾ ਦੇ ਨਾਲ ਰਿਹਾ। ਉਦੋਂ ਕਾਂਗਰਸ ਦੀ ਸਰਕਾਰ ਬਣੀ, ਉਦੋਂ ਮੈਂ ਨਾਲ ਸੀ ਉਹਦੇ। ਉਹ ਕਹਿੰਦਾ, ਬਾਜਵਾ ਸਾਹਿਬ, ਸਰਕਾਰ ਤਾਂ ਆਪਣੀ ਬਣ ਜੂ, ਪਰ ਸਰਕਾਰ ਚਲਾਵਾਂਗੇ ਕਿਵੇਂ? ਉਹ ਆਂਦਾ ਵੀ ਠੇਕੇ ਖੋਲ ਦਿਓ ਘਰ ਘਰ, ਹਰ ਪਿੰਡ ਪਿੰਡ 'ਚ ਠੇਕੇ ਖੋਲ ਦਿਆਂਗੇ, ਠੇਕਿਆਂ ਦੀ ਸ਼ਰਾਬ ਨਾਲ ਆਪਾਂ ਜਿੰਨੇ ਮੁਲਾਜ਼ਮਾਂ ਦੀ ਤਨਖਾਹਾਂ ਦੇ ਦਿਆਂਗੇ। ਇਹ ਜਿੰਨਾ ਠੇਕਾ ਸ਼ਰਾਬ ਦਾ ਚੱਲ ਰਿਹਾ, ਸਾਰੀਆਂ ਮੁਲਾਜ਼ਮਾਂ ਨੂੰ ਤਨਖਾਹਾਂ ਦਿੰਦੇ ਨੇ। ਅੱਛਾ, ਦੂਜੀ ਅਮਿਤ ਸ਼ਾਹ ਨੇ ਜਿਹੜੀ ਇਹ ਗੱਲ ਕੀਤੀ, ਇੱਕ ਸਾਡੇ ਨਾ ਉੱਥੇ ਅਮਰੀਕਾ ਦੇ ਵਿੱਚ ਬੋਲ ਰਿਹਾ, ਪੰਜਾਬ ਦੀ ਗੱਲ ਕਰਦਾ, ਉੱਥੇ ਨਾ ਨਿਖਲ ਗੁਪਤਾ ਫੜਿਆ ਗਿਆ, ਉਹਨੂੰ ਮਾਰਨ ਵਾਸਤੇ ਗਿਆ ਸੀਗਾ। ਇਹ ਗ੍ਰਹਿ ਮੰਤਰੀ ਸਾਡੇ ਅਮ੍ਰਿਤਪਾਲ ਨੂੰ ਤਾਂ ਕਹਿੰਦਾ ਵੀ ਇਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਪਿਆ, ਪਰ ਜਿਹੜਾ ਨਿਖਲ ਗੁਪਤਾ ਫੜਿਆ ਆ, ਉਹ ਵੀ ਤੁਹਾਡਾ ਹਨੂਮਾਨ ਦਾ ਚਲੀਸਾ ਤੇ ਪੜਦਾ ਪਿਆ। ਠੀਕ ਹੈ ਜੀ, ਇਹਦੇ 'ਚ ਕੋਈ ਦੋ ਰਾਇ ਨਹੀਂ ਆ, ਹੋ ਸਕਦਾ ਤੁਹਾਨੂੰ ਵੀ ਪੜਾਵੇ ਉਹ।
ਅੱਛਾ।
ਤੇ ਮੈਂ ਦੇਸ਼ ਦੇ ਗ੍ਰਹਿ ਮੰਤਰੀ ਨੂੰ ਕਹਿੰਦਾ ਵੀ ਜਿਹੜਾ ਸੋਚ ਵਿਚਾਰ ਕੇ ਬਿਆਨ ਦਿਆ ਕਰੋ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਡੇ ਨਾਇਕ ਆ, ਖਲਨਾਇਕ ਨਹੀਂਗੇ।
ਬਿਲਕੁਲ, ਇਹਨਾਂ ਨੇ ਕਿਹਾ ਵੀ ਭਿੰਡਰਾਂ ਵਾਲੇ ਸਾਡੇ ਨਾਇਕ ਨੇ, ਪਰ ਜਦੋਂ ਤੁਸੀਂ ਕੋਈ ਉਹਨਾਂ ਦੀ ਤਸਵੀਰ ਲਾਉਂਦੇ ਜੀ, ਹਿਮਾਚਲ ਚਲੇ ਜਾਂਦੇ, ਅਦਰ ਸਟੇਟ ਚਲੇ ਜਾਂਦੇ ਜੀ, ਉਹ ਤੁਹਾਡੀਆਂ ਤਸਵੀਰਾਂ ਵੀ ਪਾੜਦੇ ਨੇ, ਤੁਹਾਡੀਆਂ ਗੱਡੀਆਂ ਵੀ ਤੋੜਦੇ ਨੇ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਵਿਦੇਸ਼ ਤੇ ਆਪਣੀ ਸੰਗਤ ਨੂੰ ਤੁਹਾਡੇ ਮਾਧਿਅਮ ਰਾਹੀਂ ਵਿਸਾਖੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਇਹ ਜਿਹੜਾ ਤੁਸੀਂ ਮੁੱਦਾ ਕਿਹਾ ਵੀ ਸੰਤ ਜਰਨੈਲ ਸਿੰਘ ਵਾਲਾ, ਇਹ ਅੱਜ ਤੋਂ 25-30 ਸਾਲ ਪਹਿਲਾਂ ਆਪਣਾ ਇੱਕ ਸਿੱਖ ਲੀਡਰ ਸੀ ਬਲਵੀਰ ਸਿੰਘ ਭਰਪੂਰ, ਉਹਨੇ ਬੜੇ ਦਾਅਵੇ ਨਾਲ ਗੱਲ ਕੀਤੀ ਸੀ ਵੀ ਜਿਹੜੀ ਕੌਮ ਦੇ ਵਿੱਚ ਸੰਤ ਜਰਨੈਲ ਸਿੰਘ ਦਾ ਕੋਈ ਸਾਥੀ ਹੋਵੇ, ਉਹਦਾ ਕੋਈ ਰਿਸ਼ਤੇਦਾਰ ਹੋਵੇ, ਭੈਣ ਭਰਾ ਹੋਵੇ ਜਾਂ ਕੋਈ ਵੀ ਉਹਦੀ ਸੋਚ ਰੱਖਣ ਵਾਲਾ ਹੋਵੇ, ਉਹਨੂੰ ਹਿੰਦੁਸਤਾਨ ਨਹੀਂ ਛੱਡੇਗਾ।
ਜੀ। ਅੱਛਾ,
ਉਹਨਾਂ ਕਹਿ ਗਏ, ਪਰ ਸਾਡੀ ਕੌਮ ਨੇ ਉਹਦੀ ਗੱਲ ਤੇ ਕੋਈ ਅਸਰ ਨਹੀਂ ਕੀਤਾ। ਜੇ ਅਸੀਂ ਉਸ ਬਲਵੀਰ ਸਿੰਘ ਦੀ ਗੱਲ ਤੇ ਪਹਿਰਾ ਦਿੰਦੇ ਤੇ ਅੱਜ ਇੰਨੀ ਜ਼ਰੂਰਤ ਨਹੀਂ ਸੀ ਪੈਣੀ ਅਮਿਤ ਸ਼ਾਹ ਦੀ ਕਹਿਣ ਦੀ। ਜਦਕਿ ਸਾਡਾ ਜਿਹੜਾ ਆਪਾਂ ਕਹਿੰਦੇ ਸੰਵਿਧਾਨ ਆ, ਸਾਨੂੰ ਫਰੀਡਮ ਆਫ ਸਪੀਚ, ਆਪਣੇ ਅੰਦਰ ਦੀ ਭਾਵਨਾ ਪ੍ਰਗਟ ਕਰਨ ਦੀ ਜਿਹੜੀ ਆ ਉਹ ਇਜਾਜ਼ਤ ਦਿੰਦਾ ਆ।
ਬਿਲਕੁਲ।
ਤੇ ਅਮ੍ਰਿਤਪਾਲ ਨੇ ਇੱਕ ਅੰਦਰ ਦੀ ਭਾਵਨਾ ਹੀ ਪ੍ਰਗਟ ਕੀਤੀ ਸੀ। ਉਹਨੇ ਕੋਈ ਐਡਾ ਵੱਡਾ ਨਾ ਤੇ ਹਥਿਆਰ ਚੁੱਕਿਆ ਸੀ, ਨਾ ਕੋਈ ਬੰਬ ਬਲਾਸਟ ਕੀਤਾ ਸੀ, ਨਾ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ ਕੀਤੀ। ਉਹਨੇ ਆਪਣੇ ਦਿਲ ਆਪਣੇ ਦਿਲ ਦੀਆਂ ਭਾਵਨਾ ਦੇ ਨਾਲ ਸੰਗਤ ਨੂੰ ਜੋੜਿਆ, ਅੰਮ੍ਰਿਤ ਪ੍ਰਚਾਰ ਕੀਤਾ, ਨਸ਼ੇ ਤੋਂ ਰਹਿਤ ਕੀਤਾ।
ਸੰਚਾਰ ਕੀਤਾ,
ਉਹਨੇ ਕੋਈ ਪੰਜਾਬ ਦੇ ਵਿੱਚ ਮਾੜਾ ਨਹੀਂ ਸੀ ਕੀਤਾ।
ਨਸ਼ੇ ਤੋਂ ਰਹਿਤ ਕੀਤਾ, ਉਹ ਇਲਜ਼ਾਮ ਲਾ ਰਹੇ ਵੀ ਜੇਲ੍ਹ ਦੇ ਵਿੱਚ ਨਸ਼ਾ ਕਰ ਰਿਹਾ।
ਉਹੀ ਤਾਂ ਮੈਂ ਹਾਸੋ ਹੋਣੀ ਗੱਲ ਆ ਵੀ ਇਹਦਾ ਮਤਲਬ ਵੀ ਆਪਣੇ ਆਪ ਨੂੰ ਉਹ ਖੁਦ ਹੀ ਫੇਲ ਸਮਝ ਰਿਹਾ ਵੀ ਜੇ ਖੁਦ ਹੀ ਕਹਿ ਰਿਹਾ ਵੀ ਸਾਡੀ ਜੇਲ੍ਹ 'ਚ ਨਸ਼ਾ ਆ, ਤੇ ਸਾਨੂੰ ਤਾਂ ਫਿਰ ਦੱਸਣ ਦੀ ਜ਼ਰੂਰਤ ਨਹੀਂ ਪੈਣੀ ਚਾਹੀਦੀ।
ਬਿਲਕੁਲ ਜੀ,
ਉਹ ਆਪ ਮੰਨ ਰਿਹਾ ਵੀ ਅਸੀਂ ਜੇਲ੍ਹਾਂ 'ਚ ਨਸ਼ਾ ਭੇਜਦੇ ਆ।
ਬਿਲਕੁਲ, ਸਾਡੇ ਨਾਲ ਹੋਰ ਵੀ ਆਗੂ ਸਾਹਿਬਾਨ ਨੇ। ਹਾਂਜੀ ਸਿੰਘ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਦੀ ਕਾਨਫਰੰਸ ਕੋਈ ਲੱਗਦਾ ਕੋਈ ਹੋਣਗੇ ਠੋਸ ਫੈਸਲੇ?
ਅਕਾਲ ਚੈਨਲ ਦੇ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਸਰੋਤੇ, ਹਲਕਾ ਜੀਰਾ ਦੀਆਂ ਸਮੂਹ ਸੰਗਤਾਂ ਅੱਜ ਸਾਰੇ ਖਾਲਸਾ ਸਾਜਨਾ ਦਿਵਸ ਤੇ ਚੱਲੇ ਨੇ। ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪਾਲ ਜੀ, ਗੱਲਾਂ ਜਿੰਨੀਆਂ ਮਰਜ਼ੀ ਕਰ ਲਈਏ
ਜੀ,
ਮਹਾਰਾਜ ਕਹਿੰਦੇ ਨੇ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ ਅਖੀਰ ਸੱਚ ਰਹਿਣਾ ਅੱਜ ਜਿੱਥੇ ਵਿਸਾਖੀ ਦਾ ਦਿਹਾੜਾ ਹੈ, ਉੱਥੇ ਜਿੱਥੇ ਖਾਲਸਾ ਪੰਥ ਦੀ ਸਟੇਜ ਸਜ ਰਹੀ ਹੈ, ਉੱਥੇ ਕੋਈ ਪੰਥ ਦੇ ਬੁਰਕੇ ਪਾ ਕੇ, ਭੁਲੇਖੇ ਪਾ ਕੇ ਤੇ ਵੱਖਰੀਆਂ ਵੱਖਰੀਆਂ ਸਟੇਜਾਂ ਲਾ ਕੇ ਉਹ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਨੇ ਕਿ ਅਸੀਂ ਪੰਥ ਹਾਂ।
ਜੀ, ਜੀ।
ਦੂਜਾ ਕਹਿੰਦਾ ਮੈਂ ਪੰਥ ਹਾਂ, ਦੂਜਾ ਕਹਿੰਦਾ ਮੈਂ ਪੰਥ ਹਾਂ।
ਲੋਕਾਂ ਨੂੰ ਤੇ ਭੁਲੇਖਾ ਪਿਆ ਨਾ ਜੀ, ਹਰੇਕ ਆਪਣੇ ਆਪ ਨੂੰ ਪੰਥ ਦੱਸਣ ਦੇ।
ਮੈਂ ਦੱਸਦਾ ਜੀ, ਇੱਕ ਪਾਸੇ ਕਾਂਗਰਸ ਦੀ ਸਟੇਜ ਲੱਗੀ ਹੋਏਗੀ ਉੱਥੇ, ਜਿਹਨੇ ਸਾਡਾ ਪੁਰਾਣਾ ਤੋਂ ਪਿਆਰਾ ਦਰਬਾਰ ਸਾਹਿਬ ਢਾਇਆ, 2500 ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਅੱਗ ਲਾ ਕੇ ਸਾੜਿਆ, 36 ਗੁਰਦੁਆਰਾ ਸਾਹਿਬ ਢਹਿ ਢੇਰੀ ਕਰਤੇ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਹੋਈਆਂ, ਸਾਡੀ ਸਿੱਖ ਕੌਮ ਦੀ ਨਸਲ ਕੁਸ਼ੀ ਹੋਈ। ਇੱਕ ਕਾਂਗਰਸ ਦੀ ਉੱਥੇ ਲੱਗੇਗੀ ਅੱਜ। ਦੂਜੇ ਪਾਸੇ ਜਿਹੜੇ ਆਪਣੇ ਆਪ ਨੂੰ ਨੀਲੀਆਂ ਪੱਗਾਂ ਬੰਨ੍ਹ ਕੇ ਤੇ ਬਾਦਲ ਪਰਿਵਾਰ ਕਹਿੰਦਾ ਸੀ ਕਿ ਅਸੀਂ ਪੰਥ ਹਾਂ, ਅੱਜ ਵੀ ਕਈ ਉਹ ਜਿਹੜੇ ਸਿੰਘ ਪਿੰਡਾਂ 'ਚੋਂ ਜਾਣਗੇ ਉਹ ਇੱਕ ਗੱਲ ਜ਼ਰੂਰ ਵੇਖ ਕੇ ਜਾਣ, ਉਦੋਂ ਦਰਬਾਰ ਸਾਹਿਬ ਤੇ ਅਟੈਕ ਕਾਂਗਰਸ ਨੂੰ ਕਹਿ ਕੇ ਕਿਹਨੇ ਕਰਵਾਇਆ? ਬਾਦਲਾਂ ਨੇ ਕਰਵਾਇਆ, ਬਾਦਲਾਂ ਨੇ। ਅੱਜ ਜਿਹੜੇ ਲੋਕ ਅਜੇ ਵੀ ਨਹੀਂ ਸਮਝਦੇ ਕਿ ਜਦੋਂ ਉਹਨਾਂ ਨੇ ਉਸੇ ਚੀਜ਼ ਨੂੰ ਮੋਹਰ ਲਾ ਕੇ ਤੇ ਬੇਅਦਬੀਆਂ ਕਰਾਈਆਂ ਬਰਗਾੜੀ ਤੇ ਬਾਈਬਲ ਦੇ ਵਿੱਚ, ਹੁਣ ਉਹ ਮੰਨ ਚੁੱਕੇ ਨੇ, ਉਹ ਮੰਨ ਚੁੱਕੇ ਨੇ ਇਸ ਗੱਲ ਨੂੰ। ਇੱਕ ਪਾਸੇ ਸਟੇਜ ਉੱਥੇ ਲੱਗੇਗੀ, ਜਿਹੜੇ ਆਮ ਪਾਰਟੀ ਵਾਲੇ ਕਹਿੰਦੇ ਸੀ ਵੀ ਅਸੀਂ ਇਨਸਾਫ ਦੇਵਾਂਗੇ। ਇਹ ਜਿੰਨੀਆਂ ਵੀ ਸਟੇਜਾਂ ਲੱਗਣਗੀਆਂ ਮਖੂ ਸਾਹਿਬ, ਇਹ ਸਟੇਜਾਂ ਸਾਰੀਆਂ ਇੱਕ ਤੁਹਾਨੂੰ ਭੰਬਲ ਭੂਸਾ ਪਾ ਕੇ, ਉਹ ਕਹਿੰਦੇ ਜੀ ਤੁਸੀਂ ਸਾਡੇ ਸਟੇਜ ਤੇ ਆਇਓ, ਦੂਜਾ ਕਹਿੰਦਾ ਜੀ ਮੈਨੂੰ ਇਧਰੋਂ ਸੱਦਾ ਆਇਆ, ਮੈਂ ਤੁਹਾਡੀ ਸਟੇਜ ਤੇ ਉਧਰ ਜਾਣਾ ਹੈ। ਸਾਡੀ ਸਿੱਖ ਕੌਮ ਨੂੰ ਭੰਬਲ ਭੂਸੇ ਪਾ ਕੇ ਜੇ ਉੱਥੇ ਕੋਈ ਪੰਥ ਦੀ ਸਟੇਜ ਹੈ ਤੇ ਉਹ ਕੱਲੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਜਿਹੜੇ ਉਹ ਸਟੇਜ ਤੋਂ ਬਾਹਰ ਬੈਠੇ ਨੇ।
ਅਕਾਲੀ ਦਲ ਅੰਮ੍ਰਿਤਸਰ ਮਾਨ ਸਾਹਿਬ ਦੀ ਵੀ ਅੱਜ ਹੋਣੀ, ਉਹਨੂੰ ਕਿਵੇਂ ਵੇਖੋ ਜੀ?
ਉਹਨਾਂ ਨੇ ਜਦੋਂ ਆਪਣਾ ਆਪ ਸਾਬਤ ਕਰਤਾ ਸੀ, ਜਦੋਂ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਦੇ ਬਾਪ ਨੇ ਸਾਡੀ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ, ਉਹਨਾਂ ਨੇ ਉੱਥੇ ਆਪਦਾ ਕੈਂਡੀਡੇਟ ਖੜਾ ਕਰਕੇ ਉਹ ਸਾਬਤ ਕਰਤਾ ਸੀ। ਮੇਰੇ ਤੋਂ ਕਿਉਂ ਪੁੱਛਦੇ ਹੋ, ਉਹਨਾਂ ਨੂੰ ਪੁੱਛੋ ਜਾ ਕੇ।
ਨਹੀਂ, ਤੁਹਾਨੂੰ ਤਾਂ ਪੁੱਛਿਆ, ਤੁਸੀਂ ਲੰਮਾ ਸਮਾਂ ਪਾਰਟੀ ਦੇ ਸਿਪਾਹੀ ਰਹੇ ਹੋ।
ਬਾਦਲਾਂ ਦੀ ਇੱਕ ਸਟੇਜ ਹੋਵੇਗੀ, ਬਾਦਲਾਂ ਦੇ ਵਿਰੋਧੀਆਂ ਦੀਆਂ ਤਿੰਨ ਸਟੇਜਾਂ ਹੋਣਗੀਆਂ, ਲੋਕ ਕੀ ਕਰਨ? ਇੱਕ ਮਾਨ ਦਲ ਦੀ ਹੋਵੇਗੀ, ਇੱਕ ਭਾਈ ਅਮ੍ਰਿਤਪਾਲ ਸਿੰਘ ਦੀ ਹੋਵੇਗੀ, ਇੱਕ ਲੱਖੇ ਸਿਧਾਣੇ ਦੀ ਹੋਵੇਗੀ।
ਵੇਖੋ,
ਤਿੰਨ ਸਟੇਜਾਂ ਬਾਦਲ ਵਿਰੋਧੀ ਹੋਣਗੀਆਂ, ਇੱਕ ਬਾਦਲਾਂ ਦੀ।
ਜਿੰਨੀਆਂ ਮਰਜ਼ੀ ਸਟੇਜਾਂ ਲੱਗਣ, ਉਹ ਸਿਰਫ ਭੁਲੇਖਾ ਪਾਊ ਨੇ ਪੰਥ ਦੀ, ਕੌਮ ਦੀ, ਕਿਉਂਕਿ ਲੋਕਾਂ ਨੇ ਫਤਵਾ ਦੇ ਦਿੱਤਾ ਕਿ ਭਾਈ ਅੰਮ੍ਰਿਤ ਸਿੰਘ ਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਜਿੱਤੇ, ਵੱਡੀ ਲੀਡ ਤੇ ਜਿੱਤੇ, ਔਰ ਸਰਬਜੀਤ ਸਿੰਘ ਜੀ ਖਾਲਸਾ, ਇਹਦਾ ਮਤਲਬ ਜੇ ਸਾਡੇ ਚਾਰ ਹੋਰ ਖੜੇ ਹੁੰਦੇ ਤੇ ਚਾਰ ਹੋਰ ਐਮਪੀ ਜਿੱਤਦੇ ਸੀ। ਇਹ ਸਾਡੀ ਨਲਾਇਕੀ ਹੈ, ਉਦੋਂ ਮੰਨੇ ਨਹੀਂ।
ਅੱਜ ਅਸੀਂ ਇਹ ਕਹਿੰਦੇ ਆ ਕਿ ਉਹ ਫਲਾਣਿਆਂ ਦੇ ਇੰਨੇ ਹੋ ਗਏ, ਇਹ ਸਾਡੇ ਹੋਣੇ ਸੀ, ਅੱਜ 6-7 ਐਮਪੀ ਸਾਡੇ ਹੋਣੇ ਸੀ। ਔਰ ਲੋਕ ਫੈਸਲਾ ਕਰ ਦੇਣਗੇ 27 ਚ ਕਿ ਕੌਣ ਪੰਥ ਹੈ ਤੇ ਕੌਣ ਕੀ ਹੈ।
ਬਿਲਕੁਲ ਜੀ
ਕੱਲ ਹੋਇਆ, ਜੋ ਕੱਲ ਹੋਇਆ, ਕੱਲ ਨਵੇਂ ਪ੍ਰਧਾਨ ਦੀ ਚੋਣ ਹੋਈ ਹੈ ਅਕਾਲੀ ਦਲ ਦੇ, ਉਹਦੇ ਬਾਰੇ ਮਾੜਾ ਜਿਹਾ ਦੱਸੋ।
ਅੱਛਾ, ਇੱਕੋ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਆਜੋ ਜੀ, ਅੱਗੇ ਆਜੋ।
ਪਹਿਲਾਂ ਤਾਂ ਤੁਹਾਨੂੰ ਦੋਨਾਂ ਵੀਰਾਂ ਨੂੰ, ਭਾਈ ਜੀ ਹਰਪਾਲ ਜੀ, ਜਸਵੀਰ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਮੁੱਚੀਆਂ ਸੰਗਤਾਂ ਨੂੰ ਖਾਲਸੇ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ।
ਅੱਜ ਭਾਈ ਅਮ੍ਰਿਤਪਾਲ ਸਿੰਘ ਵੱਲੋਂ, ਉਹਨਾਂ ਦੀ ਜਥੇਬੰਦੀ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਵੱਲੋਂ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਇੱਕ ਵਿਸ਼ਾਲ ਕਾਨਫਰੰਸ ਹੋਣ ਜਾ ਰਹੀ ਹੈ, ਜਿਸ ਵਿੱਚ ਜਿਸ ਵਿੱਚ
ਨਾਲ ਨਾਲ ਆਜੋ, ਆਜੋ। ਆਜੋ। ਅੱਛਾ ਜੀ।
ਜਿਸ ਵਿੱਚ ਵੱਡੀ ਪੱਧਰ ਤੇ ਸੰਗਤਾਂ ਨੇ ਜਿਹੜੀਆਂ ਉਹ ਆਪਦੀਆਂ ਹਾਜ਼ਰੀਆਂ ਭਰਨਗੀਆਂ। ਤੇ ਮੈਂ ਸਮਝਦਾ ਇਹ ਜਿਹੜੇ ਅਕਾਲੀ ਦਲ ਬਾਦਲ ਹੋਣ ਚਾਹੇ ਅਕਾਲੀ ਦਲ ਭਗੌੜਾ ਜਿਹੜਾ ਉਹ ਜਿਹੜਾ ਵੱਜਦਾ ਹੈ, ਉਹ ਇਹ ਲੋਕਾਂ ਨੂੰ ਭੰਬਲ ਭੂਸੇ ਚ ਪਾ ਰਿਹਾ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਸੀਂ ਭਰਤੀ ਕਰਨ ਰਹੇ ਆ, ਉਹ ਵੀ ਸਰਾਸਰ ਝੂਠ ਆ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਭਰਤੀ ਨਹੀਂ ਹੈਗੀ। ਸਿੰਘ ਸਾਹਿਬ ਉਹਦਾ ਭਾਵੇਂ ਗੜਗੱਜ ਨੂੰ ਭਾਵੇਂ ਮੰਨੀਏ ਤੇ ਨਾ ਮੰਨੀਏ, ਉਹਨੇ ਕਿਹਾ ਵੀ ਅਕਾਲ ਤਖਤ ਕਿਸੇ ਦਾ ਇੱਕ ਦਾ ਨਹੀਂਗਾ, ਸਮੁੱਚੇ ਅਕਾਲੀ ਦਲ ਦਾ ਹੈ। ਅਸੀਂ ਸਮੁੱਚੀਆਂ ਸੰਗਤਾਂ ਨੂੰ ਸੁਚੇਤ ਕਰਦੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੋ। ਭਾਈ ਅਮ੍ਰਿਤਪਾਲ ਸਿੰਘ ਕੌਮ ਦੀ ਜੇ ਅਗਵਾਈ ਕਰ ਸਕਦਾ ਤੇ ਉਹ ਨੌਜਵਾਨ ਕਰ ਸਕਦਾ ਹੈ। ਅੱਜ ਵੇਹਣੇ ਆ ਜੀਰੇ ਹਲਕੇ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਨੌਜਵਾਨ ਸਾਡੇ ਨਾਲ ਜਾ ਰਹੇ ਹਨ ਤੇ ਮੈਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਅਕਾਲ ਚੈਨਲ ਨੂੰ ਵਧਾਈ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਖਾਲਸਾ ਦੀ ਸਾਜਨਾ ਦਿਵਸ ਵਿਸਾਖੀ ਦੇ ਦਿਹਾੜੇ ਤੇ ਕਾਨਫਰੰਸ ਕਰਨ ਚੱਲੇ ਆ ਭਾਈ ਅਮ੍ਰਿਤਪਾਲ ਸਿੰਘ ਵੱਲੋਂ ਤੇ ਸਮੁੱਚੇ ਵਿਸ਼ਵ 'ਚ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਤੇ ਵਾਹਿਗੁਰੂ ਜੀ ਕਾ ਖਾਲਸਾ
ਜੀ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣ ਥੋੜਾ ਕਵੇਲਾ ਹੋ ਗਿਆ, ਕਾਫਲੇ ਨੇ ਅੱਗੇ ਵੀ ਵਧਣਾ ਹੈ। ਸੋ ਤੁਸੀਂ ਵੇਖ ਸਕਦੇ ਜੇ ਜੀਰੇ ਹਲਕੇ ਦੇ ਵਿੱਚੋਂ ਸੈਂਕੜੇ ਨੌਜਵਾਨ ਜਿਹੜੇ ਨੇ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਜਾ ਰਹੇ ਨੇ ਔਰ ਅੱਜ ਖਾਲਸੇ ਦੀ ਸਾਜਨਾ ਹੋਈ। ਔਰ ਮੇਰੇ ਪਾਤਸ਼ਾਹ ਨੇ ਇਹ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ। ਅੱਜ ਜਦੋਂ ਵੇਖਦੇ ਦਸਤਾਰਾਂ ਵਾਲੇ ਨੌਜਵਾਨ ਨੇ ਸਾਰੇ। ਸੋ ਅਸੀਂ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਜੀ? ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਪਾਤਸ਼ਾਹ ਕਹਿੰਦੇ ਵੀ ਅੱਜ ਸਿੰਘ ਸਜੋ ਹੈ, ਇਹੋ ਵੀਰ ਅੰਮ੍ਰਿਤਪਾਲ
ਫਤਿਹ ਬੁਲਾਉਣੇ ਚਾਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਅਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ। ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ। ਬੋਲੇ ਸੋ ਨਿਹਾਲ।
ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀ ਜਿਹੜੇ ਨੇ ਉਹਨਾਂ ਆਪਾਂ ਵੇਖਦੇ ਪ੍ਰਧਾਨ ਮੰਤਰੀ ਬਾਜੇ ਕੇ ਉਹਨਾਂ ਦੇ ਪਿਤਾ ਜੀ ਵੀ ਆਏ ਨੇ। ਸੋ ਵੀਰਾਂ ਨੇ ਹੋਰ ਵੀ ਫੋਟੋਆਂ ਕਰਨੀਆਂ ਨੇ, ਚੱਲਣਾ ਹੈ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤੇ ਇਹ ਕਹਿਣਾ ਚਾਹੁੰਦੇ ਵੱਧ ਤੋਂ ਵੱਧ ਇਹਦੇ ਨਾਲ ਵੀ ਜੁੜੋ ਤੇ ਵੱਧ ਤੋਂ ਵੱਧ।
ਵੀਰ ਸਾਡਾ ਪ੍ਰਧਾਨ ਮੰਤਰੀ ਆ ਗਿਆ ਪੰਜਾਬ ਦੀਆਂ ਜੇਲ੍ਹਾਂ 'ਚ।
ਹਾਂਜੀ, ਆ ਗਿਆ।
ਤੇ ਮੁਲਾਕਾਤ ਹੋਈ ਏ?
ਮੁਲਾਕਾਤ ਅਸੀਂ ਕਰ ਰਹੇ ਹਾਂ ਪਰਸੋਂ।
ਕਿਵੇਂ, ਚੜ੍ਹਦੀ ਕਲਾ ਸਿੰਘ?
ਐ ਚੜ੍ਹਦੀ ਕਲਾ, ਉਹਦਾ ਉਸੇ ਤਰ੍ਹਾਂ ਹੀ ਗੱਜਦਾ ਜਿਵੇਂ ਇੱਥੇ ਗੱਜਦਾ ਸੀ।
ਕਹਿੰਦਾ? ਅੱਛਾ।
ਹਾਂਜੀ।
ਕੀ ਆਂਹਦਾ, ਸਾਥ ਦਿਓ, ਤਗੜੇ ਹੋ ਗਏ?
ਤਗੜੇ ਹੋ ਗਏ, ਤਗੜੇ ਹੋ ਗਏ।
ਅੱਛਾ।
ਹਾਂਜੀ।
ਵਾਹ ਜੀ ਵਾਹ। ਵੇਖੋ, NSA ਸਾਡੇ ਪ੍ਰਧਾਨ ਮੰਤਰੀ ਵੀਰ ਤੇ ਵੀ ਲਾਈ ਗਈ ਹੈ, ਖੇਤਾਂ 'ਚ ਕੰਮ ਕਰਦੇ ਨੌਜਵਾਨ ਤੇ ਵੀ ਲਾਈ ਗਈ। ਕਹਿੰਦੇ ਹੁਣ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਕਰਤਾ, ਪਰ ਕਹਿੰਦੇ ਡੋਲਿਆ ਨਹੀਂ। ਸਰਕਾਰਾਂ ਪਰਚੇ ਤਾਂ ਹੀ ਪਾਉਂਦੀਆਂ ਹੁੰਦੀਆਂ ਵੀ ਕਿਤੇ ਨਾ ਕਿਤੇ ਇਹ ਡੋਲ ਜਾਣ, ਪਰ ਕਹਿੰਦੇ ਅੱਜ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਪੂਰੇ ਲਲਕਾਰੇ ਮਾਰਦਾ।
ਪੂਰੇ ਪੂਰੇ, ਉਹਨੇ ਤਾਂ ਪੂਰੇ ਪੂਰੇ ਛੱਡਦਾ ਏ ਉਹਦਾ।
ਜੈਕਾਰੇ ਛੱਡਦਾ ਪੂਰੇ? ਸੋ ਆ ਵੇਖਦੇ ਆ। ਸੋ ਹੁਣ ਕਾਫਲਾ ਇਹ ਫੋਟੋਆਂ ਖਿਚਾ ਕੇ ਅੱਗੇ ਇਹਨਾਂ ਨੇ ਹੁਣ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਜਾਣਾ ਹੈ। ਤੇ ਹੋਰ ਵੀ ਆਪਾਂ ਵੀਰਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ, ਜੇ ਕੋਈ ਕਰਨਾ ਚਾਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।